ਆਹੋ, ਪਾਣੀ ਦੂਜੇ ਪਾਸੇ ਸੜਕ ਪਾਰ ਕਰ ਗਿਆ ਤੇ ਉਧਰ ਵੇਖ ਤੂੜੀ ਕਿੱਦਾਂ ਆਈ ਪਰਲੇ ਬੰਨੇ।
ਉਹ ਤੇ 8-8, 10-10 ਫੁੱਟ ਪਾਣੀ ਹੋਣਾ।
ਉਹ 10-10 ਫੁੱਟ ਪਾਣੀ ਹੋ ਗਿਆ ਤੇ ਆਹ ਵੇਖ ਸੜਕ ਮਾਮਾ ਦਿਖਣ ਨਹੀਂ ਡਈ ਪਰਲੇ ਬੰਨੇ। ਆਹ ਹੀ ਵੱਡੇ ਪਿੰਡ ਨੂੰ ਰਾਹ ਆਉਂਦਾ ਜਿਹੜਾ। ਇੱਧਰ ਵੇਖ ਬਰਾਬਰ ਹੋ ਗਿਆ ਤੇ ਸਭ ਤੋਂ ਵੱਧ ਪਾਣੀ ਇੱਧਰ ਆ ਗਿਆ ਐਤਕੀਂ ਵੇਖ। ਜਿੱਦਾਂ ਕੰਪਿਊਟਰ ਕਰਾਹ ਫਿਰਿਆ ਹੁੰਦਾ। ਵੇਖ ਤੂੜੀ ਦੀਆਂ ਢਿੱਗਾਂ ਵੇਖ। ਸੜਕ ਕਰ ਗਿਆ ਪਾਰ, ਹੁਣ ਨਹੀਂ ਉੱਧਰ ਗਾਂਹ ਜਾਂਦਾ ਨਾ, ਇੱਧਰ ਲੰਘ ਜਾਣਾ ਤਾਂ ਤਾਂ ਹੀ। ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ।
ਵੀਰ ਜੀ, ਇਸ ਵਕਤ ਆਪਾਂ ਖੜ੍ਹੇ ਆਂ ਪਿੰਡ ਟਰਪੱਲੇ ਤੇ ਪਾਣੀ ਦਾ ਲੈਵਲ ਤੁਹਾਨੂੰ ਆਪਾਂ ਵਿਖਾ ਨਹੀਂ ਸਕਦੇ ਵੀ ਪਾਣੀ ਜਿਹੜਾ ਉਹ 8-8 ਫੁੱਟ, 9-9 ਫੁੱਟ ਪਾਣੀ ਵਧਣਾ ਸ਼ੁਰੂ ਹੋ ਗਿਆ। ਪਹਿਲਾਂ ਖਬਰ ਆਈ ਵੀ ਘਟਣਾ, ਪਰ ਪਾਣੀ ਹੁਣ ਵਧਣਾ ਸ਼ੁਰੂ ਹੋ ਗਿਆ। ਜਦੋਂ ਤੁਸੀਂ ਆਏ ਸਾਹਿਬ ਜੀ, ਉਦੋਂ ਪਾਣੀ ਕਿੰਨਾ ਕੁ ਇੱਥੇ?
ਉਦੋਂ ਪਾਣੀ ਥੋੜ੍ਹਾ ਸੀ, ਪਾਣੀ 5-5 ਫੁੱਟ ਹੀ, ਹੁਣ ਤੇ 10-10 ਫੁੱਟ ਹੋ ਗਿਆ।
10-10 ਫੁੱਟ ਪਾਣੀ ਹੋ ਗਿਆ ਹਨਾ? ਹਾਂਜੀ। ਤੁਹਾਡੇ ਹਿਸਾਬ ਨਾਲ ਵਧੂਗਾ, ਘਟੂ?
ਨਹੀਂ, ਪਾਣੀ ਅਜੇ ਤੇ ਵਧਣ ਡਿਆ ਜੀ।
ਵਧਣ ਡਿਆ ਹਨਾ? ਹਾਂ। ਤੁਹਾਡੇ ਹਿਸਾਬ ਨਾਲ ਰਾਤ ਦਾ ਪਾਣੀ ਵਧੂਗਾ?
ਵਧੇਗਾ ਪਾਣੀ ਰਾਤ ਦਾ।
ਤੁਹਾਡੇ ਖਲੋਤੇ ਖਲੋਤੇ ਪਾਣੀ ਕਾਫੀ ਵਧ ਗਿਆ ਹਨਾ?
ਹਾਂਜੀ, ਹਾਂਜੀ।